ਸ਼ੈੱਡ ਆਪਣਾ ਇੱਕ ਤਾਂ ਠੰਡਾ ਰਹਿੰਦਾ ਜੀ।
ਠੀਕ ਹੈ ਜੀ।
ਤੇ ਸਿਆਲਾਂ 'ਚ ਇਹ ਵਧੀਆ ਗਰਮ ਰਹਿੰਦਾ।
ਠੀਕ ਹੈ।
ਹਾਂਜੀ।
ਤੇ ਇਹ ਜੇ ਆਪਾਂ ਇਹਦੇ ਏਰੀਏ ਦੀ ਗੱਲ ਕਰੀਏ, ਸ਼ੈੱਡ ਲੰਮਾ ਚੌੜਾ ਆਪਣਾ ਕਿੰਨਾ ਕੁ?
ਲੰਬਾ ਚੌੜਾ ਹੈਗਾ ਜੀ, 30 ਫੁੱਟ ਚੌੜਾਈ ਹੈ ਇਹਦੀ ਤੇ 180 ਫੁੱਟ ਲੰਬਾ ਜੀ ਇਹ।
ਠੀਕ ਹੈ, 30 ਫੁੱਟ ਚੌੜਾਈ ਆ, 180 ਫੁੱਟ ਲੰਮਾ, ਇਧਰੋਂ ਆਪਾਂ ਵੇਖ ਸਕਦੇ ਹਾਂ ਹਨਾ।
ਬਿਲਕੁਲ ਜੀ, ਹਾਂਜੀ ਹਾਂਜੀ। ਤੇ ਜੀ ਆਪਣਾ ਤੇ ਜੇ ਗਾਡਰਾਂ ਤੋਂ ਬਿਨਾਂ ਆਪਾਂ ਗੱਲ ਕਰ ਲਈਏ, ਗਾਡਰਾਂ ਦਾ ਤਾਂ ਕਿਉਂਕਿ ਰੇਟ ਤਾਂ ਠਾਂ ਹੁੰਦਾ ਰਹਿੰਦਾ, ਮੈਂ ਐਵੇਂ ਤੁਹਾਨੂੰ ਹੋਰ ਕੁਝ ਦੱਸਦਾ, ਕੱਲ੍ਹ ਨੂੰ ਕੋਈ ਹੋਰ ਨਿਕਲੇ, ਹਨਾ।
ਹਾਂਜੀ ਹਾਂਜੀ।
ਤੇ ਗਾਡਰਾਂ ਤੋਂ ਬਿਨਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ 3 ਲੱਖ ਰੁਪਏ 'ਚ ਐਡੀ ਛੱਤ ਕੰਪਲੀਟ ਹੁੰਦੀ ਹੈ।
ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜੀ ਜਗ੍ਹਾ ਆਪਾਂ ਖੜੇ ਹਾਂ ਜੀ ਇਸ ਟਾਈਮ?
ਆਪਾਂ ਖੜੇ ਹਾਂ ਜੀ ਮੋਗੇ।
ਤੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਤੇ ਬਾਈ ਜੀ, ਇਹ ਜਿਹੜਾ ਆਪਾਂ ਸ਼ੈੱਡ ਵੇਖੀ ਜਾਂਦੇ, ਇਹ ਆਪਾਂ ਐਂ ਲੱਗਦਾ ਵੀ ਪੋਲਟਰੀ ਫਾਰਮ ਵਾਸਤੇ ਤਿਆਰ ਕਰਾਇਆ ਹੁੰਦਾ ਹਨਾ, ਜਿਸ ਹਿਸਾਬ ਨਾਲ ਇਹਦੀ ਹਾਈਟ ਆ।
ਹਾਂਜੀ ਹਾਂਜੀ, ਪੋਲਟਰੀ ਫਾਰਮ ਨਹੀਂ, ਪੋਲਟਰੀ ਫਾਰਮ ਹੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ
ਤੇ ਇਹਦੇ ਵਿੱਚ ਪਰਪਸ ਕੀ ਰਿਹਾ ਆਪਣਾ ਬਾਂਸ ਦਾ ਸ਼ੈੱਡ ਬਣਾਉਣ 'ਚ? ਕਿਉਂਕਿ ਪੋਲਟਰੀ ਫਾਰਮ ਵਾਲਾ ਸ਼ੈੱਡ ਮੈਂ ਇਹ ਪਹਿਲੀ ਵਾਰੀ ਦੇਖਿਆ ਜਿਹੜਾ ਇੰਨੀ ਘੱਟ ਹਾਈਟ ਤੇ ਵੀ ਬਾਂਸ ਵਾਲਾ ਸ਼ੈੱਡ ਬੰਦੇ ਨੇ ਤਿਆਰ ਕਰਵਾਇਆ ਹੋਵੇ।
ਹਾਂਜੀ ਹਾਂਜੀ। ਇਹ ਇਦਾਂ ਜੀ, ਇਹ ਨਾ ਸ਼ੈੱਡ ਆਪਣਾ ਇੱਕ ਤਾਂ ਠੰਡਾ ਰਹਿੰਦਾ ਜੀ ਤੇ ਸਿਆਲਾਂ 'ਚ ਇਹ ਵਧੀਆ ਗਰਮ ਰਹਿੰਦਾ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਇਹ ਜੇ ਆਪਾਂ ਇਹਦੇ ਏਰੀਏ ਦੀ ਗੱਲ ਕਰੀਏ, ਸ਼ੈੱਡ ਲੰਮਾ ਚੌੜਾ ਆਪਣਾ ਕਿੰਨਾ ਕੁ?
ਲੰਬਾ ਚੌੜਾ ਹੈਗਾ ਜੀ, 30 ਫੁੱਟ ਚੌੜਾਈ ਹੈ ਇਹਦੀ ਤੇ 180 ਫੁੱਟ ਲੰਬਾ ਜੀ ਇਹ।
ਠੀਕ ਹੈ, 30 ਫੁੱਟ ਚੌੜਾਈ ਆ, 180 ਫੁੱਟ ਲੰਮਾ, ਇਧਰੋਂ ਆਪਾਂ ਵੇਖ ਸਕਦੇ ਹਾਂ ਹਨਾ।
ਬਿਲਕੁਲ ਜੀ, ਹਾਂਜੀ ਹਾਂਜੀ।
ਤੇ ਇਹਦੇ ਵਿੱਚ ਆਪਾਂ ਜੇ ਜਾਨਵਰਾਂ ਦੀ ਗੱਲ ਕਰੀਏ, ਕਿੰਨੇ ਕੁ ਜਾਨਵਰ ਫਿਰ ਆਪਣੇ ਰਹਿ ਜਾਂਦੇ ਆ?
ਇਹ 'ਚ ਇਹ ਅੱਡੋ ਅੱਡ ਕੈਟਾਗਰੀਆਂ ਹੁੰਦੀਆਂ ਜੀ। ਜੇ ਤਾਂ ਆਪਾਂ ਨਾਰਮਲ ਪਾਉਣੇ ਆ, ਫਿਰ ਤਾਂ ਆਪਾਂ ਇਹ 'ਚ 4500 ਬੱਚਾ ਪਾ ਸਕਦੇ ਆ, ਤੇ ਜੇ ਆਪਾਂ ਸੈਮੀ ਏਸੀ ਕੀਤਾ ਵਾ, ਫਿਰ ਆਪਾਂ 7 7,500 ਪਾ ਸਕਦੇ ਆ।
ਠੀਕ ਹੈ ਜੀ।
ਜੇ ਆਪਣਾ ਫੁੱਲ ਏਸੀ ਆ, ਫਿਰ ਆਪਾਂ 8000 ਰੁਪਈਆ ਆ, ਸੌਰੀ, 8000 ਬੱਚਾ ਪਾ ਸਕਦੇ ਆ।
ਠੀਕ ਹੈ ਜੀ। ਵੀ ਏਰੀਆ ਇੰਨਾ ਹੀ ਹੋਵੇ ਭਾਵੇਂ।
ਏਰੀਆ ਇੰਨਾ ਹੀ ਆ। ਹਾਂਜੀ
ਤੇ ਇਹਦੇ ਵਿੱਚ ਬਾਈ ਜਿਵੇਂ ਆਹ ਸ਼ੈੱਡ ਆ ਹਨਾ, ਆਪਾਂ ਇਹਦੇ ਖਰਚੇ ਦੀ ਗੱਲ ਕਰੀਏ, ਪਹਿਲਾਂ ਆਪਾਂ ਇਹਦਾ ਖਰਚਾ ਦੱਸਦੇ ਹਾਂ, ਫਿਰ ਆਪਾਂ ਇਹਦੇ ਬੈਨੀਫਿਟ ਦੱਸਾਂਗੇ ਵੀ ਖਰਚਾ ਇਹਦੇ ਵਿੱਚ ਕਿੰਨਾ ਕੁ ਆ ਗਿਆ ਹੋਣਾ ਸ਼ੈੱਡ ਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ ਜੀ। ਸਾਰੇ ਟੋਟਲ ਇਹਦੀ ਗੱਲ ਕਰ ਰਹੇ ਹੋ ਤੁਸੀਂ?
ਹਾਂ, ਟੋਟਲ ਦੀ ਵੀ ਦੱਸਾਂਗੇ ਆਪਾਂ, ਕੱਲੀ ਛੱਤ ਦਾ ਵੀ ਦੱਸਾਂਗੇ, ਕਿਉਂਕਿ ਕਈ ਵਾਰੀ ਐਂ ਹੁੰਦਾ ਨਾ ਵੀ ਆਪਾਂ ਥੱਲੋਂ ਬਣਾ ਕੇ ਸ਼ੈੱਡ ਉੱਤੇ ਆਪਾਂ ਟੀਨਾਂ ਦੀ ਛੱਤ ਪਾ ਦਿੰਨੇ ਆ, ਵੀ ਇਹਦਾ ਕੰਪੈਰੀਜ਼ਨ ਹੋ ਜਾਊਗਾ ਟੀਨਾਂ ਵਾਲੀ ਛੱਤ ਨਾਲ, ਨਾਲੇ ਇਹਦੇ ਫਾਇਦੇ ਦਾ ਪਤਾ ਲੱਗ ਜੂ ਵੀ ਟੀਨਾਂ ਵਾਲੇ ਨਾਲ ਇਹਦਾ ਫਰਕ ਕੀ ਆ।
ਹਾਂਜੀ ਹਾਂਜੀ। ਟੀਨਾਂ ਵਾਲੀ ਨਾਲੋਂ ਤਾਂ ਫਰਕ ਇਹਦਾ ਸਾਰਿਆਂ ਨਾਲੋਂ ਵੱਡਾ ਫਰਕ ਤਾਂ ਇਹ ਹੈ ਜੀ, ਇਹਦੀ ਹੰਡਾਈ ਜ਼ਿਆਦੀ ਆ।
ਹਾਂਜੀ। ਠੀਕ ਹੈ ਜੀ।
ਦੂਜੇ ਨੰਬਰ ਤੇ ਇਹਦਾ ਟੈਂਪਰੇਚਰ ਮੇਨਟੇਨ ਰੱਖਦਾ ਇਹ।
ਹੂੰ
ਤੀਜੇ ਨੰਬਰ ਤੇ ਇਹ ਆ ਵੀ ਜੇ ਤੁਸੀਂ ਭਵਿੱਖ ਦੇ ਵਿੱਚ ਤੁਹਾਨੂੰ ਕੰਮ ਚੰਗਾ ਲੱਗਦਾ ਤੇ ਤੁਸੀਂ ਅੱਧੇ ਰੇਟ 'ਚ ਕੰਮ ਤਾਂ ਸ਼ੁਰੂ ਕਰ ਸਕਦੇ ਆ।
ਹੂੰ ਹੂੰ।
ਇਹ ਡਬਲ ਭਾਰ ਝੱਲਦੀ ਆ, ਤੇ ਟੀਨਾ ਜੇ ਟੀਨ ਪਾਉਂਦੇ ਆ ਤੇ ਟੀਨਾਂ ਨੇ ਭਾਰ ਨਹੀਂ ਝੱਲਣਾ।
ਅੱਛਾ, ਭਾਰ ਵੀ ਡਬਲ ਝੱਲੂਗੀ ਇਹ।
ਮੈਂ ਕਹਿੰਦਾ ਜੀ ਜਿੰਨਾ ਬੱਚਾ ਥੱਲੇ ਪਾ ਲਿਆ, ਜੇ 5000 ਥੱਲੇ ਪਾਇਆ ਤਾਂ 5000 ਹੀ ਉੱਤੇ ਪੈਂਦਾ।
ਠੀਕ ਹੈ। ਹੁਣ ਇਹਦੇ ਵਿੱਚ ਮਟੀਰੀਅਲ ਦੀ ਗੱਲ ਕਰੀਏ, ਜਿਵੇਂ ਆਹ ਬਾਂਸ ਪਾਇਆ ਹੋਇਆ ਹਨਾ, ਉੱਤੇ ਵੀ ਪਾੜਿਆ ਬਾਂਸ ਪਾਇਆ, ਉੱਤੇ ਆ ਹਰੀ ਜਾਲੀ ਆ, ਇਦੋਂ ਉੱਤੇ ਕੀ ਕੁਛ ਪਾਇਆ ਵਾ ਆਪਣੇ?
ਹਾਂਜੀ ਹਾਂਜੀ। ਇਹਦੂ ਉੱਤੇ ਜੀ ਕਾਨਾ ਪਾਇਆ ਉਹਨਾਂ ਨੇ, ਫਿਰ ਉੱਤੋਂ ਸਰ ਆਉਂਦੀ ਜਿਹੜੀ ਕਾਨੇ ਦੀ ਉਹ ਪਾਈ ਆ, ਤੇ ਤਰਪਾਲ ਪਾਈ ਆ, ਤੇ ਉਦੋਂ ਉੱਤੇ ਮਿੱਟੀ ਲਾਈ ਹੈ ਜੀ।
ਠੀਕ ਆ। ਹੂੰ ਮਿੱਟੀ ਲਾਈ ਹੈ।
ਹਾਂਜੀ।
ਤੇ ਬਾਈ ਇਹ ਚੌਂਦਾ ਜਾਂਦਾ ਨਹੀਂ ਆ ਮੀਂਹ ਦੇ ਵਿੱਚ?
ਬਿਲਕੁਲ ਨਹੀਂ ਜੀ, ਬਿਲਕੁਲ ਬੜੀ ਵਧੀਆ, ਪੂਰਾ ਮਜ਼ਬੂਤ ਹੈ ਜੀ।
ਤੇ ਇਹ ਬਣਾਇਆ ਆਪਾਂ ਕਿੰਨਾ ਤੁਸੀਂ ਬਾਈ?
ਇਹ ਬਣਾਇਆ ਜੀ ਇਧਰ ਮੁਕਤਸਰ ਏਰੀਏ ਦਾ ਮੁੰਡਾ ਬੁੱਟਰ।
ਹਾਂਜੀ।
ਹਾਂਜੀ, ਉਹਨਾਂ ਕੋਲੋਂ ਬਣਵਾਇਆ ਜੀ ਆਪਾਂ, ਠੇਕੇ ਤੇ ਹੀ ਕੰਮ ਕਰਾਇਆ ਸੀ ਸਾਰਾ।
ਠੀਕ ਹੈ ਜੀ।
ਹਾਂਜੀ।
ਵੀ ਸਾਰਾ ਕੰਮ ਇਹ ਮਟੀਰੀਅਲ ਉਹਨਾਂ ਦਾ ਆਪਦਾ ਰਹਿੰਦਾ ਕਿ ਆਪਾਂ ਆਪ ਲਿਆ ਕੇ ਦਿੱਤਾ?
ਨਹੀਂ, ਹਾਂ, ਉਹ ਵੈਸੇ ਤਾਂ ਮਟੀਰੀਅਲ ਉਹਨਾਂ ਨੇ ਆਪ ਦਾ ਹੀ ਲਾਇਆ ਸੀਗਾ ਜੀ। ਹਾਂ, ਸਾਰਾ ਕੁਝ ਉਹਨਾਂ ਨੇ ਸਾਨੂੰ ਦਿਖਾਤਾ ਸੀ ਇੱਕ ਵਾਰੀ ਵੀ ਮਟੀਰੀਅਲ ਇਦਾਂ ਦਾ ਮਟੀਰੀਅਲ ਲਾਵਾਂਗੇ ਜੀ, ਤੁਸੀਂ ਆ ਕੇ ਚੈੱਕ ਕਰ ਲਓ।
ਠੀਕ ਹੈ ਜੀ। ਹੂੰ।
ਤੇ ਉਹ ਅਸੀਂ ਜਾ ਕੇ ਦੇਖ ਆਏ ਸੀ ਤੇ ਫਿਰ ਜਦੋਂ ਡਨ ਹੋ ਗਿਆ ਤਾਂ ਫਿਰ ਉਹ ਆਪੇ ਕਰ ਗਏ ਸਾਰਾ ਕੁਝ।
ਤੇ ਬਾਈ ਆਪਾਂ ਸ਼ੈੱਡ ਦਾ ਏਰੀਆ ਕਿੰਨਾ ਦੱਸਿਆ ਸੀਗਾ?
ਇਹ ਹੈਗਾ ਜੀ 180 ਬਾਈ 30।
ਬਾਈ 30। ਤੇ ਇਹਦੀ ਇਕੱਲੀ ਛੱਤ ਦੀ ਗੱਲ ਕਰੀਏ ਆਪਾਂ, ਕਿੰਨਾ ਖਰਚਾ ਆ ਗਿਆ ਹੁਣ ਫਿਰ ਬਾਂਸ ਦੀ ਛੱਤ?
ਜੀ ਆਪਣਾ ਤੇ ਜੇ ਗਾਡਰਾਂ ਤੋਂ ਬਿਨਾਂ ਆਪਾਂ ਗੱਲ ਕਰ ਲਈਏ, ਗਾਡਰਾਂ ਦਾ ਤਾਂ ਕਿਉਂਕਿ ਰੇਟ ਤਾਂਹ ਠਾਂ ਹੁੰਦਾ ਰਹਿੰਦਾ, ਮੈਂ ਐਵੇਂ ਤੁਹਾਨੂੰ ਹੋਰ ਕੁਝ ਦੱਸਦਾ, ਕੱਲ ਨੂੰ ਕੋਈ ਹੋਰ ਨਿਕਲੇ, ਹਨਾ।
ਹੂੰ। ਹਾਂਜੀ। ਹਾਂਜੀ।
ਤੇ ਗਾਡਰਾਂ ਤੋਂ ਬਿਨਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ 3 ਲੱਖ ਰੁਪਏ 'ਚ ਐਡੀ ਛੱਤ ਕੰਪਲੀਟ ਹੁੰਦੀ ਹੈ ਜੀ।
3 ਲੱਖ ਰੁਪਇਆ ਖਰਚਾ ਆ ਜਾਂਦਾ ਨਾ।
ਹਾਂਜੀ ਹਾਂਜੀ
ਤੇ ਇਹਦਾ ਆਪਾਂ ਟੀਨਾਂ, ਜਿਵੇਂ ਤੁਸੀਂ ਟੀਨਾਂ ਦਾ ਵੀ ਵਿਚਾਰ ਕਰੀ ਜਾਂਦੇ ਸੀ, ਉਹਦੇ ਨਾਲੋਂ ਕੀ ਫਰਕ ਰਹਿੰਦਾ, ਉਹਦਾ ਖਰਚਾ ਕਿੰਨਾ ਕੁ ਆ ਜਾਂਦਾ?
ਹਾਂਜੀ। ਉਹਦਾ ਖਰਚਾ ਸੇਮ ਹੀ ਆਉਂਦਾ ਜੀ, ਇੰਨਾ ਹੀ ਖਰਚਾ ਆਊਗਾ।
ਸੇਮ ਹੀ ਆਉਂਦਾ।
ਇਦੋਂ ਹੋ ਸਕਦਾ 10-20 ਹਜ਼ਾਰ ਰੁਪਈਆ ਘੱਟ ਜੇ, ਪਰ ਉਹਦੇ ਨਾਲ ਇਹ ਆ ਵੀ ਟੈਂਪਰੇਚਰ ਜਿਹੜਾ ਹੁੰਦਾ ਵਾ ਵੀ ਉਹ ਮੇਨਟੇਨ ਨਹੀਂ ਰਹਿੰਦਾ।
ਹੂੰ। ਹੂੰ।
ਇੱਕ ਤਾਂ ਹੀਟ ਬਹੁਤ ਮਾਰਦੀ ਆ, ਕਿਉਂ ਗਰਮੀਆਂ 'ਚ ਤੁਹਾਨੂੰ ਪਤਾ ਵੈਸੇ ਹੀ ਬਾਹਰਲਾ ਟੈਂਪਰੇਚਰ 48 50 ਦੇ ਲਾਗੇ ਪਹੁੰਚ ਜਾਂਦਾ, ਹਨਾ, ਤੇ ਉਹ ਇੰਨਾ ਝੱਲਦੀਆਂ ਨਹੀਂ, ਫਿਰ ਤਾਂ ਉਹ ਬੱਚੇ ਮਤਲਬ ਕਿ ਮੋਰਟੈਲਿਟੀ ਹੋਣ ਲੱਗ ਪੈਂਦੀ, ਮਰਨ ਲੱਗ ਪੈਂਦੇ ਆ।
ਹੂੰ। ਹਾਂਜੀ। ਹੂੰ।
ਹਾਂਜੀ।
ਵੀ ਇੱਕ ਇਹਦਾ ਫਾਇਦਾ ਉਹ ਵੀ ਹੋ ਗਿਆ ਨਾ ਜਿਹੜਾ ਤੁਸੀਂ ਪਹਿਲਾਂ ਦੱਸਿਆ ਸੀ ਆਪਾਂ ਨੂੰ ਵੀ ਇਹਦੇ ਉੱਤੇ ਵੀ ਡਬਲ ਭਾਰ ਚੱਲਦਾ ਹਨਾ।
ਇਹਦੇ ਉੱਤੇ ਵੀ ਕਰ ਸਕਦੇ, ਬਿਲਕੁਲ ਜੀ ਬਿਲਕੁਲ, ਇਹਦੇ ਉੱਤੇ ਵੀ ਬਣਾ ਸਕਦੇ ਆਪਾਂ।
ਤੇ ਇਹਦਾ ਸਾਰੇ ਸ਼ੈੱਡ ਦਾ ਖਰਚਾ ਕਿੰਨਾ ਆਇਆ ਹੋਣਾ ਫਿਰ? ਕੱਲੀ ਛੱਤ ਦਾ ਤਾਂ 3 ਲੱਖ ਰੁਪਇਆ ਆਇਆ,
ਸਾਰੇ ਸ਼ੈੱਡ ਦਾ ਆਪਣਾ ਜੀ ਮੇਰੇ ਹਿਸਾਬ ਨਾਲ 13 ਕੁ ਲੱਖ ਰੁਪਈਏ, 14 ਬਸ ਇੱਥੇ ਜੇ ਲੱਗਾ ਜੀ।
13-14 ਲੱਖ ਰੁਪਇਆ ਸਾਰੇ ਸ਼ੈੱਡ ਦਾ ਲੱਗ ਗਿਆ, ਆਹ ਪਿੱਲਰ ਵਗੈਰਾ ਜਾਲੀਆਂ ਲੱਗ।
ਹਾਂਜੀ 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 ਹਾਂਜੀ। ਸਾਰੇ ਪਿੱਲਰ ਵਗੈਰਾ ਸਾਰਾ ਕੁਝ ਪਾ ਕੇ।
ਤੇ ਬਾਈ ਜੀ ਜਿਵੇਂ ਆਪਾਂ ਥੱਲੇ ਮਿੱਟੀ ਪਾਈ ਹੈ ਹਨਾ, ਇਹਦਾ ਕੀ ਪਰਪਸ ਹੈ ਥੱਲੇ ਮਿੱਟੀ ਪਾਉਣ ਦਾ?
ਹਾਂਜੀ ਹਾਂਜੀ। ਥੱਲੇ ਮਿੱਟੀ ਦਾ ਇਹ ਹੁੰਦਾ ਜੀ, ਜੇ ਕੱਚਾ ਹੀ ਰੱਖਾਂਗੇ ਤੇ ਆਪਾਂ ਨੂੰ ਮਿੱਟੀ ਮਤਲਬ ਕਿ ਇੱਥੇ ਕੇਰਾਂ ਆਪਾਂ ਮਿੱਟੀ ਫੇਰਤੀ ਇਹਦੇ ਤੇ, ਹੁਣ ਇਹਦੇ ਉੱਤੇ 2-2 3-3 ਇੰਚ ਫੱਕ ਪੈ ਜਾਣੀ ਆ।
ਹੂੰ। ਹੂੰ। ਠੀਕ ਹੈ ਜੀ।
ਉਹ ਸਾਨੂੰ ਐ ਸੀਗਾ ਵੀ ਆਪਾਂ ਇੱਟਾਂ ਲਾਉਣ ਨਾਲੋਂ, ਪੱਕਾ ਕਰਨ ਨਾਲੋਂ ਵੀ ਕੱਚਾ ਹੀ ਰੱਖੀਏ, ਕੱਚੇ 'ਚ ਥੋੜਾ ਜਿਹਾ ਵੀ ਵਧੀਆ ਰਹਿੰਦਾ, ਬੱਚਾ ਵੀ ਸੌਖਾ ਰਹਿੰਦਾ ਜੀ।
ਹੂੰ। ਜਾਨਵਰ ਵੀ ਵਧੀਆ ਰਹਿੰਦਾ ਹਨਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਆਪਾਂ ਬਾਈ ਜੀ ਹੋਰਾਂ ਦਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਤੇ ਜਿਹੜੇ ਬਾਈ ਨੇ ਇਹ ਸ਼ੈੱਡ ਤਿਆਰ ਕਰਿਆ ਹਨਾ, ਆਪਾਂ ਸ਼ੈੱਡ ਦੇ ਤੁਹਾਨੂੰ ਫਾਇਦੇ ਤਾਂ ਦੱਸਤੇ ਵੀ ਗਰਮੀ ਦੇ ਵਿੱਚ ਇਹ ਠੰਡਾ ਰਹਿੰਦਾ ਤੇ ਸਿਆਲ ਦੇ ਵਿੱਚ ਇਹ ਨਿੱਘਾ ਰਹਿੰਦਾ। ਉਹ ਬਾਈ ਦਾ ਨੰਬਰ ਵੀ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਜੇ ਕਿਸੇ ਵੀਰ ਨੇ ਇਹੋ ਜਿਹੇ ਸ਼ੈੱਡ ਤਿਆਰ ਕਰਵਾਉਣੇ ਹੋਣ, ਸੰਪਰਕ ਕਰ ਸਕਦਾ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।